ਕਸਬਾ ਆਦਮਪੁਰ ਦੇ ਪੈਂਦੇ ਪਿੰਡ ਡਰੋਲੀ ਕਲਾਂ ਵਿਖੇ ਮੁਹੰਮਦ ਆਲਮਗੀਰ ਦੇ ਡੇਰੇ ਵਿਖੇ ਗੁੱਜਰ ਘੱਟ ਗਿਣਤੀ ਟਰੱਸਟ ਵੱਲੋਂ ਇੱਕ ਅਹਿਮ ਮੀਟਿੰਗ ਦੌਰਾਨ ਆਏ ਹੋਏ ਗੁੱਜਰ ਭਾਈਚਾਰੇ ਵੱਲੋਂ ਵੱਖ-ਵੱਖ ਵਿਚਾਰ ਸਾਂਝੇ ਕੀਤੇ ਅਤੇ ਇਸ ਮੌਕੇ ਸੀਐਮ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਵਾਕਫ ਬੋਰਡ ਦੇ ਚੇਅਰਮੈਨ ਫਿਆਜ਼ ਫਰੂਕੀ ਨੂੰ ਹੀ ਰਹਿਣ ਦਿੱਤਾ ਜਾਵੇ ਅਤੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਆਲਮਗੀਰ ਗੁੱਜਰ ਘੱਟ ਗਿਣਤੀ ਟਰੱਸਟ ਪੰਜਾਬ ਪ੍ਰੈਜ਼ੀਡੈਂਟ। ਮੈਂ ਕੁਛ ਗੱਲਾਂ ਜ਼ਰੂਰੀ ਸਮਝਿਆ ਕਰਨੀਆਂ ਕਿ ਇਸ ਕਰਕੇ ਕਿ ਸਾਡੀਆਂ ਜਿਹੜੀਆਂ ਮੁਸ਼ਕਲਾਂ ਪੇਸ਼ ਆ ਰਹੀਆਂ, ਉਹਨਾਂ ਦੇ ਬਾਰੇ ਦੇ ਵਿੱਚ ਕੁਛ ਮੈਂ ਗੱਲਾਂ ਕਰਨਾ ਚਾਹੁੰਦਾ ਹਾਂ ਕਿ ਸਾਡੀ ਪੂਰੀ ਸਮੂਹ ਗੁੱਜਰ ਬਰਾਦਰੀ ਜਿੰਨੀ ਵੀ ਹੈਗੀ ਹੈ, ਸਾਰੀ ਮਾਨ ਸਰਕਾਰ ਦੇ ਅੱਗੇ ਇਹੀ ਬੇਨਤੀ ਕਰਦੀ ਹੈ ਕਿ ਜਿਹੜਾ ਕਿ ਵਕਫ ਬੋਰਡ ਦਾ ਸਾਡਾ ਐਡਮਿਨਿਸਟ੍ਰੇਟਰ ਫਿਆਜ਼ ਫਰੂਕੀ ਏ ਡੀ ਜੀ ਪੀ ਲਾਇਆ ਹੈਗਾ, ਉਹਨੂੰ ਰਹਿਣ ਦਿੱਤਾ ਜਾਵੇ, ਨਾ ਕਿ ਕੋਈ ਵਕਫ ਬੋਰਡ ਨੂੰ ਤਬਦੀਲ ਕੀਤਾ ਜਾਵੇ। ਇਸ ਕਰਕੇ ਕਿ ਫਿਆਜ਼ ਫਰੂਕੀ ਦੇ ਰਹਿੰਦੇ ਹੋਇਆਂ ਸਾਡੀ ਕੌਮ ਦੇ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਵਸਦੇ ਹੋਏ ਮੁਸਲਮਾਨਾਂ ਦਾ ਕੰਮ ਬਹੁਤ ਜ਼ਿਆਦਾ ਹੋਇਆ ਕਿ ਅੱਜ ਮਸਜਿਦਾਂ ਚਮਕਦੀਆਂ ਪਈਆਂ, ਕਬਰਸਤਾਨਾਂ ਨੂੰ ਚਾਰ ਦੀਵਾਰੀ ਹੋਈ ਹੈ ਅਤੇ ਮਦਰਸਿਆਂ ਨੂੰ ਵੀ ਗਰਾਂਟਾਂ ਦਿੱਤੀਆਂ ਗਈਆਂ, ਮਦਰਸਿਆਂ ਮਦਰਸਿਆਂ ਦੇ ਵਿੱਚ ਬੱਚੇ ਪੜ੍ਹ ਰਹੇ ਹਨ ਔਰ ਉਹਨਾਂ ਦੇ ਜਿਹੜੇ ਮਾਸਟਰ, ਯਾਨੀ ਕਿ ਜਿਹਨਾਂ ਨੂੰ ਆਪਾਂ ਟੀਚਰ ਕਹੀ ਦਾ, ਉਹਨਾਂ ਦੀਆਂ ਤਨਖਾਹਾਂ ਵਧਾ ਦਿੱਤੀਆਂ ਅਤੇ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਕਰ ਰਹੇ ਹੈ ਫਿਆਜ਼ ਫਰੂਕੀ ਜੀ। ਇਹਨਾਂ ਨੂੰ ਵੀ ਐਡਮਿਨਿਸਟਰ ਰਹਿਣ ਦਿੱਤਾ ਜਾਵੇ ਤਾਂ ਕਿ ਜਿੱਥੇ ਕਿ ਭਗਵੰਤ ਮਾਨ ਸਰਕਾਰ ਆਈ ਹੈ, ਬਹੁਤ ਸਾਰੇ ਵਧੀਆ ਕੰਮ ਕਰ ਰਹੇ, ਬਹੁਤ ਵਧੀਆ ਉਪਰਾਲੇ ਕਰ ਰਹੇ ਅਤੇ ਉਹਨਾਂ ਨੇ ਆਪਣੇ ਵਰਗਾ ਹੀ ਇਮਾਨਦਾਰ ਔਰ ਸੂਝਵਾਨ ਸਾਥੀ ਫਿਆਜ਼ ਫਰੂਕੀ ਜਿਹੜਾ ਕਿ ਐਡਮਿਨਿਸਟ੍ਰੇਟਰ ਵਕਫ ਬੋਰਡ ਦਾ ਲਾ ਤਾ ਅਤੇ ਇਹ ਇੱਕ ਬਹੁਤ ਵਧੀਆ ਮੁਸਲਿਮ ਭਾਈਚਾਰੇ ਨੂੰ, ਖਾਸ ਕਰਕੇ ਗੁੱਜਰ ਬਰਾਦਰੀ ਨੂੰ ਬਹੁਤ ਵੱਡੀ ਸੌਗਾਤ ਦਿੱਤੀ ਹੈ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਹੀ ਰਹਿਣ ਦਿੱਤਾ ਜਾਵੇ, ਨਾ ਕਿ ਵਕਫ ਬੋਰਡ ਨੂੰ ਤਬਦੀਲ ਕੀਤਾ ਜਾਵੇ। ਅਤੇ ਇੱਕ ਹੋਰ ਅਸੀਂ ਛੋਟੀ ਜਿਹੀ ਮੰਗ ਕਰਦੇ ਹਾਂ ਮਾਨ ਸਾਹਿਬ ਅੱਗੇ ਕਿ ਸਾਡੀਆਂ ਜਿਹੜੀਆਂ ਮੁਸ਼ਕਲਾਂ ਦਰਪੇਸ਼ ਆ ਰਹੀਆਂ ਕਿ ਇੱਕ ਇਹ ਹੈਗੀਆਂ ਕਿ ਸਾਰੇ ਹੀ ਤਕਰੀਬਨ ਜਿੰਨੇ ਵੀ ਬੋਰਡ ਸੀਗੇ ਸਾਰੇ ਬਣਾ ਦਿੱਤੇ ਗਏ, ਲੇਕਿਨ ਸਿਰਫ ਇੱਕ ਸਾਡਾ ਗੁੱਜਰ ਭਲਾਈ ਬੋਰਡ ਜਿਹੜਾ ਕਿ ਉਸ ਦੀ ਅਜੇ ਤੱਕ ਉਸਾਰੀ ਨਹੀਂ ਕੀਤੀ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਗੁੱਜਰ ਭਲਾਈ ਬੋਰਡ ਮੁੜ ਕੇ ਬਹਾਲ ਕੀਤਾ ਜਾਵੇ ਕਿ ਉਹਦੇ ਵਿੱਚ ਸਾਨੂੰ ਨੁਮਾਇੰਦਗੀ ਦਿੱਤੀ ਜਾਵੇ ਸਾਡੀ ਗੁੱਜਰ ਬਰਾਦਰੀ ਨੂੰ, ਜਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀ ਕੌਮ, ਸਾਡੀ ਬਰਾਦਰੀ ਵੱਧ ਚੜ੍ਹ ਕੇ ਹਿੱਸਾ ਲੈ ਸਕੇ। ਇਸ ਕਰਕੇ ਸਾਡੀ ਬਰਾਦਰੀ ਦੇ ਵਿੱਚ ਇਹ ਵੀ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਪਾਰਟੀ ਸਾਨੂੰ ਇਗਨੋਰ ਕਰ ਰਹੀ ਹੈ। ਅਤੇ ਸਾਡੀਆਂ ਜਿਹੜੀਆਂ ਹੋਰ ਛੋਟੀਆਂ ਛੋਟੀਆਂ ਮੁਸ਼ਕਲਾਂ ਹਨ ਕਿ ਜਿੱਦਾਂ ਕਿ ਸਾਡੀ ਪਾਣੀ, ਸੀਵਰੇਜ, ਸਾਡੀਆਂ ਘਰਾਂ ਵਾਸਤੇ ਰਾਹ, ਨਾਲੀਆਂ, ਸਾਡੀਆਂ ਮਦਰਸਿਆਂ ਨੂੰ ਰਾਹ, ਇਹ ਵੀ ਕੱਚੇ ਹਨ ਅਤੇ ਇਹ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਵੱਲ ਵੀ ਸਰਕਾਰ ਤਵੱਜੋ ਕਰੇ।
ਇਸ ਸੰਬੰਧੀ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ, ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਐਮਪੀ, ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ, ਡਾਕਟਰ ਬਲਜੀਤ ਕੌਰ ਨੂੰ ਵੀ ਮੰਗ ਪੱਤਰ ਸੌਂਪਿਆ ਗਿਆ। ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।